ਵਾਹਿਗੁਰੂ ਜੀ। ਲਓ ਜੀ, ਤੇ ਇੱਧਰ ਆਪਾਂ ਨੇ ਸਬਜ਼ੀ ਭਾਜੀ ਕੱਟ ਲਈ। ਸਬਜ਼ੀ ਭਾਜੀ ਕੱਟ ਕੇ, ਕੱਟ ਲਏ ਪਿਆਜ਼, ਅਦਰਕ, ਹਰੀ ਮਿਰਚ ਇੱਧਰ ਤੇ ਇੱਧਰ ਤੇ ਕੱਟ ਕਰਿਆ ਮੈਂ। ਤੇ ਸਬਜ਼ੀ ਆਪਾਂ ਘੀਏ ਦੀ ਕੱਟ ਲਈ ਤੇ ਇੱਧਰ ਆਲੂ ਕੱਟ ਲਏ। ਤੇ ਲਓ ਜੀ, ਇਹ 'ਚ ਪਾ ਲਈਏ ਹੁਣ ਤੇਲ ਆਪਾਂ। ਫੋਨ ਰੱਖ ਦਈਏ, ਪਹਿਲਾਂ ਤੇਲ ਪਾ ਲਈਏ। ਲਓ ਜੀ, ਇੱਧਰ ਇੰਨੇ ਹੁੰਦਾ ਤੇਲ ਗਰਮ, ਇਹ ਮੈਂ ਘੱਟ ਕਰਿਆ ਵਾ ਇੱਕ ਪਾਸੇ, ਤੇ ਇੱਧਰ ਹੋ ਗਿਆ ਗਰਮ। ਪਾਤਾ ਜੀਰਾ ਤੇ ਇੱਧਰ ਵੀ ਪਾ ਕੇ ਰੱਖਦਾ। ਹੁਣ ਇਹ 'ਚ ਪਾ ਦਈਏ ਆਪਾਂ। ਲੋ ਜੀ, ਇੱਧਰ ਤਾਂ ਹੋ ਗਏ ਆਲੂ ਪਿਆਜ਼ ਤਿਆਰ ਹਨਾ, ਤੇ ਮੁੜ ਕੇ ਰਿੱਝ ਜਾਣ। ਇੱਧਰ ਵੀ ਦੇਖ ਲਈਏ। ਤੇ ਲੋ ਜੀ, ਇੱਧਰ ਵੀ ਹੋ ਗਏ ਤਿਆਰ। ਹੁਣ ਪਾ ਦਈਏ ਇੱਧਰ ਆਲੂ ਆਪਾਂ। ਇੱਧਰ ਪਾ ਦਈਏ ਆਲੂ।
ਲੋ ਜੀ, ਪਾ ਤੇ ਰਲਾ ਤੇ, ਰਲਾ ਕੇ ਹੁਣ ਇੰਨੇ ਇੱਕਣੇ ਧਰ ਦੇਣੀ ਆ ਢੱਕਣ ਨਾਲ। ਆਲੂ ਰਿੱਝਣਗੇ ਇੰਨੇ ਮਾੜੇ ਜਿਹੇ। ਤੇ ਇੱਧਰ ਦੇਖ ਲੈਂਦੇ ਹਾਂ ਆਪਾਂ। ਤੇ ਲੋ ਜੀ, ਵਿੱਚ ਪਾ ਦਈਏ ਨੂਣ। ਤੇ ਥੋੜ੍ਹੀ ਜਿਹੀ ਹਲਦੀ। ਲੋ ਜੀ, ਥੋੜ੍ਹੀ ਜਿਹੀ ਪਾ ਲੈਣੀ ਆ, ਫਿਰ ਬੇਟਾ ਕਹਿ ਦਿੰਦਾ ਵਧੀਆ ਨਹੀਂ ਲੱਗਦੇ। ਥੋੜ੍ਹੀ ਜਿਹੀ ਪਾ ਲਈ ਹਲਦੀ, ਮਿਕਸ ਕਰ ਦਾਂਗੇ। ਤੇ ਲੋ ਜੀ, ਇਹ ਉੱਧਰਲੇ ਪਾਸੇ ਰੱਖ ਦਿੰਦੇ ਹਾਂ। ਇੰਨੇ ਉੱਧਰ ਆਲੂ ਰਿੱਝ ਜਾਣ, ਫਿਰ ਪਾਉਣੀ ਆ। ਥੋੜ੍ਹੇ ਜਿਹੇ ਰਿੱਝ ਜਾਣ। ਲੋ ਜੀ, ਚਾਰ ਕੌਲੇ ਪਾ ਤੇ, ਤਿੰਨ ਪਹਿਲਾਂ ਪਾ ਤੇ, ਇੱਕ ਹੋਰ ਪਾ ਦਾਂ, ਚਾਰ ਪਾ ਦੇਣੀ ਆ। ਇੰਨੇ ਰਿੱਝਦਾ। ਤੇ ਅੱਜ ਤਾਂ ਕੱਲੇ ਆਲੂ ਹੀ ਰਿੰਨੂ ਇਹ ਦੇਖੋ। ਪਾਣੀ, ਡਬਕਲ ਪਾਣੀ ਬਣਾਤਾ ਅੱਜ ਮੈਂ। ਚੱਲਦੇ ਆ ਉੱਧਰ ਹੁਣ ਆਪਾਂ। ਲੈ ਲਿਆ ਸੀ ਚੌਲਾਂ ਦਾ, ਇਹਦੇ ਚ ਪਾ ਦੇਣੇ ਆ। ਸਬਜ਼ੀ ਰੱਖ ਦਈਏ ਉੱਤੇ ਹੀ।
ਲੋ ਜੀ, ਘੀਆ ਪਾਤਾ ਤੇ ਲੂਣ ਪਾ ਕੇ, ਹਲਦੀ ਪਾ ਕੇ ਹੁਣ ਇਹਨੂੰ ਮਿਕਸ ਕਰ ਦਈਏ। ਆਲੂ ਪਹਿਲਾਂ ਰਿੰਨ੍ਹ ਲਏ ਤੇ ਇਹਨੂੰ ਮਿਕਸ ਕਰਕੇ ਹੁਣ ਸਵਾਰ ਕੇ ਰਲਾ ਦਈਏ, ਨਿਬੇੜ ਦਈਏ ਕੰਮ ਆਪਾਂ। ਲੋ ਜੀ, ਸਬਜ਼ੀ ਮਿਲਾ ਤੀ, ਰਲਾ ਕੇ ਸਮਾਰ ਕੇ ਹੁਣ ਇਹਦਾ ਢੱਕਣ ਲਾ ਦਈਏ। ਢੱਕਣ ਲਾ ਕੇ ਤੇ ਹੁਣ ਲਾ ਦਈਏ ਸੀਟੀ, ਮਿਕਸ ਕਰਤੀ। ਚਲੋ ਜੀ, ਇੱਧਰ ਦੇਖ ਲਈਏ ਹੁਣ ਆਪਾਂ, ਥੋੜ੍ਹਾ ਜਿਹਾ ਰਿੱਝ ਜਾਵੇ ਹਨਾ। ਵਿੱਚ ਪਾ ਦਈਏ ਆਪਾਂ ਇਹ ਚੌਲ ਬਚਾ ਕੇ ਤੇ ਮਿਕਸ ਕਰ ਦਾਂਗੇ। ਮਿਕਸ ਕਰਕੇ ਢੱਕ ਦਾਂ ਇਹਨੂੰ ਹੁਣ ਫਿਰ ਹਨਾ, ਜਿਹੜੀ ਰਹਿੰਦੀ ਹੈ ਸਾਫ਼ ਕਰਦਾ। ਲਓ ਜੀ, ਦੇਖੀਏ ਚੌਲ, ਚੌਲ ਆਪਣੇ ਬਣ ਗਏ। ਲਓ ਜੀ, ਖਾਈਏ ਹੁਣ ਪਾ ਕੇ ਕੌਲੇ 'ਚ। ਚੌਲ ਆਪਣੇ ਤਿਆਰ ਨੇ, ਵਧੀਆ ਬਣ ਗਏ ਕੱਲੇ ਕੱਲੇ। ਤੇ ਲਓ ਜੀ, ਵਿੱਚ ਪਾ ਲਾਂਗੇ ਦਹੀਂ। ਤੇ ਸਬਜ਼ੀ ਵੀ ਆਪਣੀ ਰਿੱਝ ਗਈ, ਸਬਜ਼ੀ ਫੇਰ ਦੇਖਦੇ ਹਾਂ। ਚਲੋ ਪਹਿਲਾਂ ਚੌਲ ਖਾ ਲਈਏ, ਕੰਮ ਨਿਬੇੜ ਲਈਏ। ਲੋ ਜੀ, ਅੱਜ ਫੇਰ ਧੋ ਤੇ ਕੱਪੜੇ ਨੰਨੂ ਦੇ ਸੀਗੇ, ਨੰਨੂ ਦਿਆਂ ਨਾਲ ਫਿਰ ਆਪਣੇ ਵੀ ਧੋ ਤੇ ਇੱਕ ਇੱਕ ਦੋ ਦੋ ਜਿਹੜੇ ਹੈਗੇ ਤੇ ਨੰਨੂ ਦੇ ਫਿਰ ਰੋਜ਼ ਰੋਜ਼ ਹੋ ਜਾਂਦੇ ਨੇ। ਲੋ ਜੀ, ਚੁੰਨੀਆਂ ਧੋਈਆਂ ਸੀਗੀਆਂ ਨਵੀਆਂ ਤੇ ਫਿਰ ਕੱਪੜੇ ਵੀ ਧੋ ਤੇ ਨੰਨੂ ਦੇ ਸੀਗੇ ਵੀ ਧੋ ਤੇ ਮੈਂ, ਸੀਸੂ ਵਾਲੇ ਹੁੰਦੇ ਨੇ ਛੋਟੇ ਬੱਚੇ ਦੇ, ਧੋ ਤੇ ਇੰਨੇ।
ਹੁਣ ਤਾਂ ਠੀਕ ਲੱਗਦਾ ਫਿਰ ਜ਼ਿਆਦਾ ਹੋ ਗਈ।
ਬਸ ਠੀਕ ਹੈ, ਇਹਨੂੰ ਰਿੰਨਦਾ ਨਹੀਂ ਹੋ ਰਿਹਾ।